ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਰਦਾਰ ਸੁਖਦੇਵ ਸਿੰਘ ਚਿੰਤਾ ਸਾਹਿਬ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸਜ਼ਾ ਨੂੰ ਪੂਰਾ ਕਰਨ ਵਾਸਤੇ ਤਖਤ ਚ੍ਰਿਕੇਸ਼ਗੜ੍ਹ ਸਾਹਿਬ ਪੇਸ਼ ਹੋਏ ਸੀ ਤੇ ਉੱਥੇ ਉਹਨਾਂ ਦੀ ਮੀਡੀਆ ਦੇ ਨਾਲ ਜੋ वार्तालाप ਹੋਈ ਉਹਦੇ ਵਿੱਚ ਇੱਕ ਬਿਆਨ ਜਿਹੜਾ ਹੈ ਉਹ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਤੇ ਬੜਾ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ ਜਿਦੇ ਵਿੱਚ ਇਹ ਪੇਸ਼ ਕੀਤਾ ਜਾ ਰਿਹਾ ਹੈ ਵੀ ਸਰਦਾਰ ਸੁਖਦੇਵ ਸਿੰਘ ਢੀਂਟਾ ਨੇ ਕਿਹਾ ਵੀ ਸਾਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਹੈ ਇਹ ਬਿਲਕੁਲ ਸਰਾਸਰ ਗਲਤ ਹੈ ਅਤੇ ਸਪਸ਼ਟ ਰੂਪ ਵਿੱਚ ਢੀਂਟਾ ਸਾਹਿਬ ਨੇ ਇਹ ਕਿਹਾਗਾ ਕਿ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਨੇ ਉਹਨਾਂ ਮੁਤਾਬਕ ਸੁਖਬੀਰ ਸਿੰਘ ਬਾਦਲ ਦੇ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਜੋ ਨਵੀਂ ਕਮੇਟੀ ਹੈ ਉਹ ਭਰਤੀ ਦਿੱਤੇ ਆਦੇਸ਼ਾਂ ਮੁਤਾਬਕ ਕਰੇ ਅਤੇ ਸਾਰੀਆਂ ਪੰਥਕ ਧਿਰਾਂ ਨੂੰ ਇਕੱਠਾ ਕਰੇ ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਲੋਕ ਅਕਾਲੀ ਦਲ ਦੇ ਵਰਕਰ ਜੋ ਭਰਤੀ ਕਰਨਗੇ ਉਹਨਾਂ ਵਿੱਚ ਡੈਲੀਗੇਟ ਚੁਣੇ ਜਾਣਗੇ ਜੋ ਵੀ ਉਹਨਾਂ ਦਾ ਸਹਿਮਤੀ ਨਾਲ ਪ੍ਰਧਾਨ ਬਣੇਗਾ ਉਹ ਪ੍ਰਵਾਨਤ ਹੋਏਗਾ ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਜਿਹੜਾ ਬਿਆਨ ਹੈ ਇਹ ਬਾਦਲ ਅਕਾਲੀ ਦਲ ਵੱਲੋਂ ਉਹਨਾਂ ਦਾ ਜਿਹੜਾ ਚਲਾਇਆ ਜਾ ਰਿਹਾ ਮੀਡੀਆ ਹੈ ਖਾਸ ਤੌਰ ਤੇ ਉਹਨਾਂ ਵੱਲੋਂ ਇਹ ਤੋੜ ਮਰੋੜ ਕੇ ਜਿਹੜਾ ਬਿਆਨ ਪੇਸ਼ ਕੀਤਾ ਗਿਆ ਤੇ ਸੱਚੀ ਸਚਾਈ ਜਿਹਦੇ ਵਿੱਚ ਇੱਕੋ ਹੀ ਹੈ ਕਿ ਸਿਰਫ ਜੋ ਕਾਲ ਤੱਕ ਸਾਹਬ ਦੇ ਆਦੇਸ਼ ਨੇ ਉਹਨਾਂ ਮੁਤਾਬਕ ਹੀ ਉਸੇ ਲਾਈਨਾਂ ਤੇ ਟੀਨਸਰ ਸਾਹਬ ਦਾ ਬਿਆਨ ਆਇਆ ਤੇ ਉਹਦਾ ਕੁਝ ਪਹਿਲੂ ਜਿਹੜਾ ਹੈ ਉਹ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਾਣ ਬੁਝ ਕੇ ਉਹਨੂੰ ਉਛਾਲਿਆ ਜਾ ਰਿਹਾ ਤੇ ਮੈਂ ਇਹ ਸਪਸ਼ਟ ਕਰਦਾ ਕਿ ਇਹ ਸਾਡਾ ਬੜਾ ਕਲੀਅਰ ਹੈ ਢੀਂਸਾ ਸਾਹਿਬ ਦੇ ਬਿਆਨ ਦੇ ਵਿੱਚੋਂ ਕਿ ਸਾਰਾ ਕੁਝ ਨਵੇਂ ਸਿਰਿਓਂ ਜਿਹੜੀ ਹੈ ਚੋਣ ਹੋਵੇ ਤੇ ਨਾਲੇ ਅਕਾਲਤਖ ਸਾਹਿਬ ਨੇ ਤਾਂ ਆਪਦੇ ਜੋ ਫੈਸਲਾ ਆਇਆ ਉਹਦੇ ਵਿੱਚ ਤਾਂ ਬੜਾ ਸਪਸ਼ਟ ਹੈ ਜਿਹੜੀ ਪੁਰਾਣੀ ਲੀਡਰਸ਼ਿਪ ਹੈ ਉਹ اخਲਾਕੀ ਤੌਰ ਤੇ ਜਿਹੜਾ ਅਕਾਲੀ ਦੰਦ ਦੀ ਅਗਵਾਈ ਕਰਨ ਦੇ ਵਿੱਚ ਅਸਮਰਥ ਰਹੀ ਹੈ ਤੇ ਉਹਨਾਂ ਨੂੰ ਇੱਕ ਵਿੱਚ ਵੀ ਜਿਹੜਾ ਅਗਵਾਈ ਕਰਨ ਦਾ ਕੋਈ ਹੱਕ ਨਹੀਂ ਹੈ ਬੜਾ ਉਹਨਾਂ ਨੇ ਜਦ ਸ਼ੁਰੂ ਕੀਤਾ ਬਿਆਨ ਦੇ ਵਿੱਚ ਇਹ ਬੜਾ ਸਪਸ਼ਟ ਹੈ ਸੋ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਿਹੜਾ ਬਿਆਨ ਨੂੰ ਦੇਖਣਾ ਚਾਹੀਦਾ ਤੇ ਜਦ ਕੋਈ ਸਪਸ਼ਟ ਰੂਪ ਚ ਉਹਨੇ ਕਿਹਾ ਵੀ ਜੇ ਸੁਬੀਰ ਸਿੰਘ ਬਾਦਲ ਨੂੰ ਦੁਬਾਰੇ ਚੁਣਿਆ ਜਾਂਦਾ ਤਾਂ ਸੁਭਾਵਕ ਹੈ ਵੀ ਉਹਨੇ ਕਿਹਾ ਸੀ ਵੀ ਜੋ ਵੀ ਚੁਣਿਆ ਜਾਂਦਾ ਅਸੀਂ ਪ੍ਰਮਾਨ ਕਰਾਂਗੇ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੀਡੀਆ ਨੂੰ ਖਾਸ ਤੌਰ ਤੇ ਵੀ ਬਿਆਨਾਂ ਨੂੰ ਉਹਨਾਂ ਦੇ ਮੂਲ ਰੂਪ ਵਿੱਚ ਜਿਸ ਬੇਸ ਦੇ ਉੱਤੇ ਬਿਆਨ ਦਿੱਤਾ ਗਿਆ ਹੈ ਜੋ ਇਸ ਬਿਆਨ ਦਾ ਅਸਲੀ ਸਹੀ ਮayne ਜਿਸ ਭਾਵਨਾ ਦੇ ਨਾਲ ਦਿੱਤਾ ਗਿਆ ਉਸ ਨੂੰ ਪ੍ਰਗਟ ਕੀਤਾ ਜਾਵੇ ਨਾਗੇ ਨੂੰ ਤੋੜ ਮੋੜ ਕੇ ਪੇਸ਼ ਕੀਤਾ ਜਾਵੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ